ਲਿਮਟ ਵਾਲੀ ਜ਼ਮੀਨ ਬੈਅ ਕੀਤੀ ਜਾ ਸਕਦੀ ਆ?
ਲਿਮਟ ਵਾਲੀ ਜ਼ਮੀਨ ਬੈਅ ਨਹੀਂ ਕੀਤੀ ਜਾ ਸਕਦੀ ਜਿੰਨਾ ਚਿਰ ਲੋਨ ਨਹੀਂ ਭਰਦੇ, ਕਿਉਂਕਿ ਜਦੋਂ ਜ਼ਮੀਨ ਹੈ ਜਿਹੜੀ, ਮੈਂ ਹੁਣ ਅੱਜ ਲੋਨ ਲਿਆ ਹੋਇਆ, ਮੈਂ ਉਹ ਜ਼ਮੀਨ ਬੈਅ ਕਰ ਦਿੰਦਾ, ਮੈਂ ਲੋਨ ਕਿਉਂ ਭਰੂੰਗਾ?
ਅੱਛਾ। ਹਾਂਜੀ ਹਾਂਜੀ ਹਾਂਜੀ।
ਲੋਨ ਫਿਰ ਉਹ ਜਿਹੜਾ ਖਰੀਦਦਾਰ ਹੈ ਉਹਨੂੰ ਭਰਨਾ ਪੈਣਾ, ਕਿਉਂ ਲੋਨ ਤਾਂ ਜ਼ਮੀਨ ਤੇ ਜਾਣਾ ਹੈ।
ਠੀਕ। ਹਾਂਜੀ ਹਾਂ।
ਜ਼ਮੀਨ ਤੇ ਲੋਨ ਲਿਆ, ਜ਼ਮੀਨ ਜਿਹੜੇ ਬੰਦੇ ਨੇ ਖਰੀਦ ਲਈ ਉਹ ਜੇ ਰਜਿਸਟਰੀ ਕਰਾਉਂਦਾ ਹੈ ਤਾਂ ਉਹ ਜ਼ਿੰਮੇਵਾਰ ਹੈ, ਕੱਲ੍ਹ ਨੂੰ ਪੈਸੇ ਉਹਨੂੰ ਭਰਨੇ ਪੈਣਗੇ ਖਰੀਦਦਾਰ ਨੂੰ।
ਠੀਕ ਆ। ਠੀਕ ਹੈ ਜੀ।
ਇਸ ਕਰਕੇ ਜਿੰਨਾ ਚਿਰ ਜ਼ਮੀਨ ਦੇ ਉਸ ਦੇ ਲੋਨ ਜਿਹੜਾ ਲਿਆ ਹੋਇਆ ਲਿਮਟ ਦਾ, ਜੇ ਕਿਸੇ ਚੀਜ਼ ਦਾ ਲੋਨ ਲਿਆ, ਉਹ ਭਰਾ ਕੇ ਹੀ ਰਜਿਸਟਰੀ ਕਰਾਉਣੀ ਚਾਹੀਦੀ ਹੈ, ਨਹੀਂ ਕੱਲ੍ਹ ਨੂੰ ਫਿਰ ਉਹ ਖਰੀਦਦਾਰ ਨੂੰ ਭਰਨੇ ਪੈ ਜਾਣਗੇ।
ਬਿਲਕੁਲ ਬਿਲਕੁਲ। ਹਾਂਜੀ ਹਾਂ। ਠੀਕ ਆ। ਬਿਲਕੁਲ ਜੀ।
ਬੈਂਕ ਨੇ ਤਾਂ ਰਿਕਵਰ ਜ਼ਮੀਨ ਤੋਂ ਕਰਨੇ ਨੇ, ਜ਼ਮੀਨ ਦਾ ਜਿਹੜਾ ਮਰਜ਼ੀ ਮਾਲਕ ਹੋਵੇ।
ਜੀ। ਕੋਈ ਵੀ ਹੋਵੇ ਮਤਲਬ ਜੀ। ਜੇਕਰ ਫ਼ਰਦ ਵਿੱਚ ਮਾਲਕੀ ਖਾਨੇ 'ਚ ਮਾਲਕ ਦਾ ਨਾਮ ਹੀ ਹੋਣ, ਖਾਨਾ ਖਾਸ ਦੇ ਵਿੱਚ ਕਿਸੇ ਵਿਅਕਤੀ ਦਾ ਨਾਮ ਨਾ ਹੋਵੇ, ਅਤੇ ਖੇਵਟ ਵਿੱਚੋਂ ਜੇਕਰ ਆਪਾਂ ਹਿੱਸਾ ਵੈ ਲੈਂਦੇ ਹਾਂ ਤਾਂ ਗਿਰਦਾਵਰੀ ਪਟਵਾਰੀ ਸਾਹਿਬ ਕੋਲੋਂ ਬਦਲਾਉਣ ਦੀ ਲੋੜ ਹੈ ਜਾਂ ਨਹੀਂ?
ਜਦੋਂ ਆਪਾਂ ਖੇਵਟ ਚੋਂ ਹਿੱਸਾ ਲੈਂਦੇ ਹਾਂ, ਫਿਰ ਗਿਰਦਾਵਰੀ ਬਦਲਾਉਣ ਦੀ ਕੋਈ ਲੋੜ ਨਹੀਂ ਹੈ।
ਜੀ ਸਰ।
ਜੇ ਆਪਾਂ ਸਪੈਸ਼ਲ ਨੰਬਰ ਖਰੀਦਦੇ ਆ, ਫਿਰ ਉਹਨਾਂ ਨੰਬਰਾਂ ਦੀ ਗਿਰਦਾਵਰੀ ਕਿਸੇ ਬੰਦੇ ਦੇ ਨਾਲ ਹੋਰ ਚੱਲੀਆਂ ਆ ਰਹੀਆਂ ਨੇ, ਫਿਰ ਗਿਰਦਾਵਰੀਆਂ ਚੇਂਜ ਕਰਾਉਣੀਆਂ ਜ਼ਰੂਰੀ ਨੇ।
ਹਾਂਜੀ ਹਾਂ ਹਾਂ। ਅੱਛਾ, ਫੇਰ ਜ਼ਰੂਰੀ ਨਹੀਂ।
ਹਾਂ, ਜੇ ਖੇਵਟ 'ਚ ਖੁਦ ਕਾਸ਼ਤ ਦਾ ਅੰਦਰਾਜ ਹੈ ਫਿਰ ਗਿਰਦਾਵਰੀ ਕਰਾਉਣ ਦੀ ਕੋਈ ਲੋੜ ਨਹੀਂ।
ਜੀ।
ਜੇ ਕਿਸੇ ਨੌ ਗਿਰਦਾਵਰੀ ਚੱਲੀ ਆ ਰਹੀ ਹੈ ਤੇ ਰਕਬਾ ਆਪਾਂ ਖਰੀਦ ਲਿਆ, ਫਿਰ ਉਹਦੀ ਗਿਰਦਾਵਰੀ ਚੇਂਜ ਕਰਾਉਣੀ ਜ਼ਰੂਰੀ ਹੈ।
ਹਾਂਜੀ ਹਾਂ। ਹਾਂਜੀ।
ਜੇ ਤਾਂ ਉਹ ਬੰਦਾ ਸਹਿਮਤ ਹੈ ਫਿਰ ਤਾਂ ਪਟਵਾਰੀ ਲਵੇ ਰਪਟ ਪਵਾ ਕੇ ਗਿਰਦਾਵਰੀ ਚੇਂਜ ਕਰਾ ਸਕਦਾ ਜੀ।
ਠੀਕ ਹੈ ਜੀ।
ਜੇ ਉਹ ਬੰਦਾ ਜਿਹਦੇ ਨਾਲ ਗਿਰਦਾਵਰੀ ਹੈ ਉਹ ਸਹਿਮਤ ਨਹੀਂ ਹੈ, ਪਰੰਤੂ ਕਬਜ਼ਾ ਮੌਕੇ ਤੇ ਖਰੀਦਦਾਰ ਨੇ ਕਰ ਲਿਆ, ਉਹ ਬੰਦੇ ਦਾ ਕਬਜ਼ਾ ਹੈ ਨਹੀਂ, ਤਾਂ ਉਹ ਕੇਸ ਪਾ ਕੇ ਸਰਕਲ ਰੈਵਨਿਊ ਅਫਸਰ ਦੇ ਆਪਦੇ ਨਾਂ ਗਿਰਦਾਵਰੀ ਕਰਾ ਸਕਦਾ।
ਹਾਂਜੀ ਹਾਂ। ਹੂੰ ਹੂੰ ਹੂੰ। ਠੀਕ ਆ। ਠੀਕ ਹੈ ਜੀ। ਕਿ kursinama ਕੌਣ ਕੌਣ ਬਣਾ ਸਕਦਾ? ਪਿਛਲੇ ਬਜ਼ੁਰਗਾਂ ਦਾ ਜਾਂ ਇੱਕ ਪਟਵਾਰੀ ਹੀ ਬਣਾ ਸਕਦਾ kursinama ਜੀ?
kursinama ਜਿਹੜੀ ਕਿ ਪਟਵਾਰੀ ਲਵੇ ਹਰੇਕ 5 ਸਾਲਾਂ ਬਾਅਦ ਜਦੋਂ jamanbandi ਬਣਦੀ ਹੈ ਨਾ, ਉਸ ਟਾਈਮ ਤਿਆਰ ਹੁੰਦਾ ਹੈ।
ਠੀਕ ਹੈ ਜੀ।
ਉੱਥੋਂ ਜਦ ਮਰਜ਼ੀ ਤੁਸੀਂ ਪੁਰਾਣੇ ਕੁਰਸੀਨਾਮੇ ਦੇ ਨਕਲਾਂ ਲੈ ਸਕਦੇ ਹੋ ਜਿਹੜੇ ਮਰਜ਼ੀ ਦੀ।
ਠੀਕ ਹੈ ਸਰ।
ਹਾਂਜੀ ਹਾਂ।
ਇੱਕ kursinama ਤਿਆਰ ਕੌਣ ਕਰਦਾ ਅਤੇ ਇਸ ਨੂੰ ਤਸਦੀਕ ਕੌਣ ਕਰਦਾ ਜੀ?
ਜਿਹੜਾ kursinama ਹੈ ਇਹ ਪਟਵਾਰੀ ਨੇ ਤਿਆਰ ਕਰਨਾ ਹੁੰਦਾ, ਨੰਬਰਦਾਰੀ ਦੀ ਤਸਦੀਕ ਤੇ ਤਿਆਰ ਕਰਨਾ ਹੁੰਦਾ ਹੈ।
ਜੀ।
ਜਿਵੇਂ ਹੁਣ ਕਿਸੇ ਬੰਦੇ ਦਾ kursinama ਮੰਗ ਲਿਆ ਵੀ ਇਹਦੇ ਕਿਹੜੇ ਕਿਹੜੇ ਵਾਰਸ ਨੇ, ਉਹ ਜਦੋਂ ਵਾਰਸਾਂ ਦੀ ਤਸਦੀਕ ਹੈ ਨੰਬਰਦਾਰ ਤੋਂ ਕਰੂਗਾ ਪਟਵਾਰੀ ਜਾ ਕੇ ਵੀ ਦੱਸੋ ਇਹਦੇ ਕਿਹੜੇ ਕਿਹੜੇ ਵਾਰਸ ਨੇ, ਜਿਹੜੇ ਜਿਹੜੇ ਵਾਰਸ ਉਹ ਦੱਸੂਗਾ, ਨਾਂ ਦੱਸੂਗਾ, ਉਸ ਹਿਸਾਬ ਨਾਲ ਨੰਬਰਦਾਰੀ ਦੀ ਤਸਦੀਕ ਤੇ ਪਟਵਾਰੀ ਨੇ ਤਿਆਰ ਕਰਕੇ ਦੇ ਦੇਣਾ ਜੀ।
ਹਾਂਜੀ ਹਾਂ। ਜੀ। ਠੀਕ। ਉਹਨੇ। ਠੀਕ ਹੈ ਜੀ। ਅਤੇ ਇੱਕ ਅਸੀਂ ਵਿਭਾਗ ਵੱਲੋਂ ਜਾਂ ਡਿਪਾਰਟਮੈਂਟ ਵੱਲੋਂ ਕਹੀਏ ਆਪਾਂ ਵੀ ਪਿਛਲੀਆਂ ਪੀੜ੍ਹੀਆਂ ਦਾ kursinama ਲੈ ਸਕਦੇ ਹਾਂ ਜਾਂ ਨਹੀਂ?
ਹਾਂ, ਬਿਲਕੁਲ ਲੈ ਸਕਦੇ ਹੋ ਜੀ।
ਅੱਛਾ ਜੀ।
60 ਕਾਰਡ ਤੋਂ ਤਕਰੀਬਨ ਸਾਰੇ ਕੁਰਸੀਨਾਮੇ ਪਟਵਾਰੀਆਂ ਲਵੇ ਹੈਗੇ ਨੇ ਜੀ, ਜਿਹੜੇ ਦੀ ਮਰਜ਼ੀ ਆਪਾਂ ਨਕਲ ਲੈ ਸਕਦੇ ਹਾਂ।
ਠੀਕ ਹੈ। ਅੱਛਾ ਜੀ। ਠੀਕ ਹੈ ਜੀ। ਅਤੇ ਇੱਕ kursinama ਕਦੋਂ ਬਣਦਾ, ਅਗਰ ਲੈਣਾ ਹੈ ਤਾਂ ਕਿੱਥੋਂ ਮਿਲ ਸਕਦਾ?
kursinama ਜਿਹੜਾ ਜੀ ਇਹ ਪਟਵਾਰੀ ਤਿਆਰ ਕਰਦਾ ਜਦੋਂ jamanbandi ਤਿਆਰ ਹੁੰਦੀ ਹੈ।
ਜੀ।
ਉਹ 'ਚ ਜਿਹੜੇ ਨਵੇਂ ਮਾਲਕ ਹੁੰਦੇ ਨੇ ਉਹਨਾਂ ਦਾ ਵੀ kursinama ਬਣਾਇਆ ਜਾਂਦਾ ਹੈ ਤੇ ਨਕਲ ਇਹਦੀ ਲੈਣੀ ਹੈ ਜਦੋਂ ਤੁਸੀਂ ਪਟਵਾਰੀ ਤੋਂ ਕੁਰਸੀਨਾਮੇ ਦੀ ਨਕਲ ਲੈ ਸਕਦੇ ਹੋ।
ਠੀਕ ਹੈ ਸਰ। ਠੀਕ ਹੈ ਜੀ। ਠੀਕ ਸਰ।
ਕੀ ਕਾਸ਼ਤਕਾਰ ਨੰਬਰ 4 ਖਾਨੇ ਵਾਲੇ ਵੀ ਜ਼ਮੀਨ ਦੇ ਮਾਲਕ ਹੋ ਸਕਦੇ ਨੇ ਜਾਂ ਜ਼ਮੀਨ ਦਾ ਮਾਲਕ ਸਿਰਫ 3 ਨੰਬਰ ਖਾਨੇ ਵਾਲਾ ਹੁੰਦਾ?
ਨਹੀਂ, ਖਾਨਾ ਨੰਬਰ 4 'ਚ ਜਦੋਂ ਸਪੈਸ਼ਲ ਨੰਬਰ ਦਾ ਮਾਲਕ ਕੋਈ ਬਣਦਾ ਨਾ, ਸਪੈਸ਼ਲ ਨੰਬਰ ਵਿਕਦਾ ਤਾਂ ਉਹ ਵੀ ਜਾਣੀ ਕਿ ਬਾਇਆ ਤੇ ਮੁਸਤਰੀ ਦਾ ਸ਼ਬਦ ਆ ਕੇ ਉਹ ਵੀ ਮਾਲਕ ਹੁੰਦਾ।
ਅੱਛਾ ਜੀ।
ਖਾਨਾ ਨੰਬਰ 4 ਦੇ ਵਿੱਚ ਵੀ ਮਾਲਕ ਹੁੰਦੇ ਨੇ। ਜਿਸ ਸਪੋਜ਼ ਕਰੋ ਆਹ ਨੰਬਰ ਹੈ 56 ਦਾ 5/1, ਇਹ ਜਿਹੜੇ ਆ ਬੰਦੇ ਨੇ 9 ਨੇ, ਇਹ ਮਾਲਕ ਨੇ, ਨਾ ਕਿ ਇਹਨਾਂ ਨੂੰ ਗੁਰਦੌਰੀ, ਇਹ ਮਾਲਕ ਨੇ ਸਮਝ ਜਾਣਗੇ।
ਹਾਂਜੀ, ਠੀਕ ਹੈ ਜੀ।
ਬਾਇਆ ਤੋਂ ਬਾਅਦ ਜਿਹੜੇ 9 ਆ ਗਏ ਨਾ, ਇੱਕ ਮਾਲਕ ਬਣ ਗਏ। ਇਹ ਮੁਸਤਰੀ ਤੱਕ ਜਿਹੜੇ 9 ਨੇ ਉਹ ਸਾਰੇ ਮਾਲਕ ਨੇ।
ਠੀਕ ਹੈ ਜੀ।
ਹਾਂ, ਖਾਨਾ ਨੰਬਰ 4 'ਚ ਵੀ ਮਾਲਕ ਵੀ ਹੋ ਸਕਦੇ ਨੇ।
ਅੱਛਾ, ਇਹ ਨਹੀਂ ਹੈਗੇ ਵੀ ਜਿਹੜੇ ਤਿੰਨੇ ਚ ਨੇ, ਜਿਵੇਂ ਮੈਂ ਆਹ ਆਪਣੇ ਕੋਲ 3 ਆ ਗਿਆ ਖਾਨਾ ਨੰਬਰ, ਵੀ ਇਹ 3 ਵਾਲੀ ਮਾਲਕ ਨੇ।
ਹਾਂ, ਇਹ ਮਾਲਕ ਨੇ।
ਹਾਂਜੀ
ਇਹਨਾਂ ਚੋਂ ਸਪੋਜ਼ ਕੀਤਾ ਜਿਵੇਂ ਹੁਣ ਆਹ ਬੰਦਾ ਹੈ ਨੰਦ ਸਿੰਘ ਸੀ, ਸਪੋਜ਼ ਕਰੋ ਇਹ ਨੰਦ ਸਿੰਘ ਨੇ ਜ਼ਮੀਨ ਵੇਚਤੀ ਆ 5 ਨੰਬਰ ਚੋਂ 5 ਕਨਾਲ 11 ਮਰਲੇ ਜ਼ਮੀਨ ਵੇਚਤੀ, ਤਾਂ ਇਹ ਖਾਨਾ ਕਾਸ਼ਤ ਕਿਉਂ ਕੀਤੇ ਜਾਂਦੇ ਨੇ?
ਹਾਂਜੀ ਹਾਂਜੀ, ਠੀਕ ਹੈ ਜੀ।
ਇਹਦਾ ਕਾਰਨ ਇਹ ਹੈ ਵੀ ਤਾਂ ਕਿ ਪਤਾ ਲੱਗ ਸਕੇ ਵੀ ਨੰਦ ਸਿੰਘ ਦੀ ਟੋਟਲ ਜ਼ਮੀਨ ਕਿੰਨੀ ਸੀ, ਉਹਨੇ ਵੇਚ ਕਿੰਨੀ ਦਿੱਤੀ, ਕਿੰਨੀ ਉਹਦੀ ਬਾਕੀ ਬਚੀ ਹੈ।
ਠੀਕ ਹੈ ਜੀ। ਠੀਕ ਹੈ।
ਜੇ ਇਹਨੂੰ ਖਾਨਾ ਕਾਸ਼ਤ ਨਹੀਂ ਕਰਾਂਗੇ, ਇਹਨੂੰ ਵੱਖਰੇ ਮਾਲਕ ਬਣਾ ਦਾਂਗੇ, ਤਾਂ ਫਿਰ ਉਹ ਜ਼ਮੀਨ ਦੇ ਜਿਹੜੇ ਬੰਦਿਆਂ ਨੇ ਜ਼ਮੀਨ ਨਹੀਂ ਵੇਚੀ ਉਹਨਾਂ ਦੇ ਹਿੱਸੇ ਘੱਟ ਜਾਣਗੇ।
ਹਾਂਜੀ, ਠੀਕ ਹੈ।
ਇਸ ਕਰਕੇ ਇਹਨਾਂ ਨੂੰ ਖਾਨਾ ਕਾਸ਼ਤ 'ਚ ਅੰਦਰਾਜ ਕਰਨਾ ਜ਼ਰੂਰੀ ਪੈਂਦਾ ਹੈ।
ਠੀਕ ਹੈ ਜੀ।
ਇਹ ਖਾਨਾ ਮਾਲਕੀ 'ਚ ਨਹੀਂ ਲਿਜਾ ਸਕਦੇ ਇਹਨਾਂ ਨੂੰ, ਕਿਉਂਕਿ ਟੋਟਲ ਬੰਦਿਆਂ ਦਾ ਹਿਸਾਬ ਕਿਤਾਬ ਰੱਖਣ ਵਾਸਤੇ ਇਹ ਜ਼ਰੂਰੀ ਹੈ।
ਜੀ ਜੀ ਜੀ। ਇਹ ਮਤਲਬ ਜਿਹੜਾ ਖਰੀਦਦਾਰ ਹੁੰਦਾ ਉਹ ਆ ਜਾਂਦਾ ਇੱਥੇ।
ਹਾਂ, ਖਰੀਦਦਾਰ ਆ ਨਾ ਉਹਦਾ, ਉਹਨਾਂ ਨੂੰ ਮਾਲਕ ਸਮਝਿਆ ਜਾਂਦਾ। ਮਾਲਕ ਖਾਨਾ ਨੰਬਰ 4 'ਚ ਵੀ ਮਾਲਕ ਹੁੰਦੇ ਨੇ, ਮਾਲਕ ਹੁੰਦੇ ਨੇ।
ਅੱਛਾ, ਖਾਨਾ ਨੰਬਰ 4 ਦੇ ਵੀ ਮਾਲਕ ਹੋ ਸਕਦੇ।
ਹਾਂ, ਜਿੱਥੇ ਬਾਇਆ ਤੇ ਮੁਸਤਰੀ ਸ਼ਬਦ ਆਉਂਦਾ ਉਹ ਮਾਲਕ ਹੁੰਦੇ ਨੇ।
ਠੀਕ ਹੈ ਜੀ। ਜੀ, ਤੇ ਜੇ ਵਿਰਾਸਤ ਗੁੰਮ ਹੋ ਜਾਵੇ ਫਿਰ ਇਸ ਦਾ ਕੀ ਹੱਲ ਆ? ਵਿਰਾਸਤ।
ਵਿਰਾਸਤ ਦਾ intekal ਗੁੰਮ ਹੋ ਜੇ, ਵਿਰਾਸਤ ਦਾ intekal ਉਹੀ ਮਸੰਨਾ ਬਣਾ ਕੇ ਦੁਬਾਰੇ ਡੀ ਸਾਹਿਬ ਤੋਂ ਪ੍ਰਵਾਨਗੀ ਲੈ ਕੇ, ਸੇਮ ਉਹੀ ਹੱਲ ਹੈ।
ਹਾਂਜੀ ਹਾਂ। ਅੱਛਾ ਜੀ, ਉਹੀ ਸੇਮ ਆ ਗਿਆ ਜਿਹੜੀ ਆਪਾਂ ਪਹਿਲਾਂ ਗੱਲ ਕੀਤੀ ਆ।
ਹਾਂਜੀ ਹਾਂਜੀ।
ਤੇ ਸਾਡੇ ਪਿੰਡ ਦੀ ਆਬਾਦੀ 215 ਵਿੱਘੇ ਆਬਾਦੀ ਦੇ ਲਾਲ ਲਕੀਰ ਦੇ ਅੰਦਰ ਹੈ, ਲੇਕਿਨ ਨੰਬਰ 4 ਹਨ ਜਿਨ੍ਹਾਂ ਵਿੱਚ ਧਰਮਸ਼ਾਲਾ ਹੱਡਾ ਰੋੜੀ ਹਨ। ਲਗਭਗ ਇਹ 12 ਵਿੱਘੇ ਹੈ ਜਿਹਦੇ ਵਿੱਚ ਇਹ ਚੀਜ਼ਾਂ ਨੇ, ਧਰਮਸ਼ਾਲਾ ਹੋ ਗਈ, ਹੱਡਾ ਰੋੜੀ ਜਾਂ ਹੋਰ ਐਕਸਟਰਾ, ਇਹ 12 ਵਿੱਘੇ ਹੈ।
ਹੂੰ
ਬਾਕੀ ਵਿੱਚ ਲੋਕਾਂ ਨੇ ਮਕਾਨ ਪਾਏ ਹੋਏ ਹਨ।
ਹੂੰ
ਇਹਨਾਂ ਤੋਂ ਕਬਜ਼ਾ ਕਿਵੇਂ ਛੁਡਾ ਸਕਦੇ ਹਾਂ?
ਨਹੀਂ, ਜਿਹੜੇ ਆਬਾਦੀ ਦੇ ਦਾ ਰਕਬਾ ਹੈ, ਆਬਾਦੀ ਦੇ ਵਿੱਚ ਤਾਂ ਮਕਾਨ ਹੋਣਗੇ ਹੋਣਗੇ। ਆਬਾਦੀ ਦੇ ਦਾ ਮਤਲਬ ਇਹੀ ਹੁੰਦਾ ਵੀ ਉਸ ਪਿੰਡ 'ਚ ਜਿਹੜੀ ਆਬਾਦੀ ਹੈ ਉਹਦਾ ਰਕਬਾ ਹੈ।
ਹਾਂਜੀ ਹਾਂਜੀ,
ਜਿਹਦੀ ਆਬਾਦੀ ਦੇ ਉੱਥੇ ਕਬਜ਼ਾ ਹੈ ਉਹ ਤੋਂ ਕਬਜ਼ਾ ਲੈ ਹੀ ਨਹੀਂ ਸਕਦੇ ਆਪਾਂ ਜੀ।
ਠੀਕ ਆ।
ਪੰਚਾਇਤ ਦੀ ਜ਼ਮੀਨ ਦਾ ਆਪਾਂ ਕਬਜ਼ਾ ਲੈ ਸਕਦੇ ਹਾਂ ਜੀ, ਜਿਵੇਂ ਹੱਡਾ ਰੂੜੀ ਹੈ ਜਾਂ ਹੋਰ ਹੈ, ਬਾਹਰ ਕੱਟੀਆਂ ਹੋਈਆਂ ਜਿਹੜੇ ਨੰਬਰ ਨੇ ਉਹਨਾਂ ਦਾ ਕਬਜ਼ਾ ਲੈ ਸਕਦੇ ਹਾਂ।
ਠੀਕ ਆ। ਹਾਂ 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 ਜੀ, ਠੀਕ ਆ।
ਜੇ ਕਿਸੇ ਨੇ ਹੱਡਾ ਰੂੜੀ ਤੇ, ਛੱਪੜ ਤੇ, ਸਕੂਲ ਦੀ ਜਗ੍ਹਾ ਤੇ ਕਬਜ਼ਾ ਕੀਤਾ ਹੋਇਆ, ਉਹ ਡੀਡੀਪੀਓ ਦੇ ਕੇਸ ਪਾ ਕੇ ਡੀਡੀਪੀਓ ਕਬਜ਼ੇ ਦਾ ਆਰਡਰ ਦੇ ਦਿੰਦਾ, ਉਹਦੇ ਹਿਸਾਬ ਨਾਲ ਕਬਜ਼ਾ ਹੋ ਜਾਂਦਾ ਜੀ।
ਹਾਂਜੀ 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 ਹਾਂ, ਠੀਕ ਹੈ ਜੀ।
ਪਰੰਤੂ ਜਿਹੜਾ ਆਬਾਦੀ ਦੇ ਹੈ ਉਹ ਤਾਂ ਹੈ ਹੀ ਆਬਾਦੀ, ਉਹ ਤਾਂ ਜਿਹਦੇ ਮਕਾਨ ਪਏ ਨੇ ਉਸੇ ਦੀ ਹੈ, ਉਹਦਾ ਤਾਂ ਕਬਜ਼ਾ ਲਊ ਕੌਣ ਜੀ?
ਠੀਕ ਠੀਕ ਹੈ। ਠੀਕ ਹੈ
ਆਬਾਦੀ ਦੇ ਦਾ ਰਕਬਾ ਦਾ ਆਬਾਦੀ ਜਿਹੜੇ ਬੰਦਿਆਂ ਦੇ ਕਬਜ਼ੇ 'ਚ ਹੈਗੀ ਉਹਨਾਂ ਦੀ ਮਾਲਕੀ ਹੈ ਉਹ।
ਜੀ।
ਉਹਨਾਂ ਨੂੰ ਹੁਣ ਸਰਕਾਰ ਦੀ ਸਕੀਮ ਚੱਲ ਰਹੀ ਹੈ, ਉਹਦੇ ਹਿਸਾਬ ਨਾਲ ਉਹਨਾਂ ਨੂੰ ਮਾਲਕ ਵੀ ਬਣਾ ਦੇਣਗੇ ਸਾਰਿਆਂ ਨੂੰ ਜੀ।
ਉਹ ਜਦੋਂ ਆ ਗਿਆ ਕਰਨ ਵਾਈਜ਼।
ਆਬਾਦੀ ਦੇ ਖਤਮੇ ਹੋ ਜੂਗੀ, ਮਾਲਕ ਬਣਾ ਦੇਣਗੇ ਜੀ।
ਠੀਕ ਹੈ ਸਰ। ਹੀ ਬਿਜਾਈ 1947 ਤੋਂ ਕਰਦਾ ਹੋਵੇ, ਪਰੰਤੂ ਉਸ ਜ਼ਮੀਨ ਦੀ ਰਜਿਸਟਰੀ ਕਿਸੇ ਹੋਰ ਵਿਅਕਤੀ ਦੇ ਨਾਮ 'ਤੇ ਹੈ, ਅਸਲ ਵਿੱਚ ਉਸ ਜ਼ਮੀਨ ਨੂੰ ਰੱਖਣ ਦਾ ਹੱਕਦਾਰ ਕੌਣ ਹੈ?
ਦੇਖੋ, ਜਦੋਂ ਜ਼ਮੀਨ ਕੋਈ ਬੰਦੇ ਦੇ ਕਾਸ਼ਤ ਦਾ ਕੋਈ ਹੋਰ ਕਰ ਰਿਹਾ, ਉਹਦਾ ਮੁਜ਼ਾਰਾ ਹੈ, ਉਸ ਤੋਂ ਬਾਅਦ ਮਾਲਕ ਨੇ ਜ਼ਮੀਨ ਵੇਚਤੀ, ਰਜਿਸਟਰੀ ਕਿਸੇ ਨੇ ਕਰਾ ਲਈ, ਜਿਹੜੇ ਬੰਦੇ ਨੇ ਰਜਿਸਟਰੀ ਕਰਾ ਲਈ ਮਾਲਕ ਉਹ ਬਣ ਜੂ, ਪਰ ਮੁਜ਼ਾਰੇ ਨੂੰ ਉੱਥੋਂ ਨਹੀਂ ਖਤਮ ਕਰ ਸਕਦਾ ਉਹ।
ਹਾਂਜੀ ਜੀ, ਅੱਛਾ ਜੀ।
ਮੁਜ਼ਾਰੇ ਤੋਂ ਕਬਜ਼ਾ ਨਹੀਂ ਲੈ ਸਕਦਾ ਉਹ।
ਜੀ ਜੀ ਜੀ,
ਮੁਜ਼ਾਰੇ ਤੋਂ ਕਬਜ਼ਾ ਤਾਂ ਉਹ ਕਾਨੂੰਨ ਰਾਹੀਂ ਕੋਈ ਅਦਾਲਤ ਦਾ ਆਰਡਰ ਹੋਊਗਾ ਤਾਂ ਹੀ ਲੈ ਸਕਦਾ। ਵੈਸੇ ਕਬਜ਼ਾ ਜਦੋਂ ਉਹਨੂੰ ਵੇਚਣ ਵਾਲੇ ਦਾ ਕਬਜ਼ਾ ਨਹੀਂ ਹੈਗਾ, ਖਰੀਦਦਾਰ ਕਬਜ਼ਾ ਕਿੱਥੋਂ ਲਊਗਾ?
ਠੀਕ ਹੈ ਜੀ।
ਇਹ ਤਾਂ ਖਰੀਦਦਾਰ ਨੇ ਦੇਖਣਾ ਨਾ ਜ਼ਮੀਨ ਖਰੀਦਣ ਵੇਲੇ ਵੀ ਮੈਂ ਕਬਜ਼ਾ ਕਿੱਥੇ ਲਊਂਗਾ।
ਠੀਕ ਹੈ ਜੀ,
ਜਦੋਂ ਉਸੇ ਬੰਦੇ ਦਾ ਕਬਜ਼ਾ ਨਹੀਂ ਹੈ, ਖਰੀਦਦਾਰ ਦਾ ਕਬਜ਼ਾ ਕਿੱਥੇ ਹੋਣਾ? ਉਹਦਾ ਤਾਂ ਕਬਜ਼ਾ ਹੋ ਹੀ ਨਹੀਂ ਸਕਦਾ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਚਲੋ ਸ਼ੁਕਰੀਆ ਸਰ, ਬਹੁਤ ਵਧੀਆ ਆਪਣੇ ਸਵਾਲਾਂ ਦੇ ਜਵਾਬ ਦਿੱਤੇ ਤੇ ਤੁਸੀਂ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਬਹੁਤ ਬਹੁਤ ਮਿਹਰਬਾਨੀ।
ਨਾ ਨਾ, ਧੰਨਵਾਦ ਵਾਲੀ ਕਿਹੜੀ ਗੱਲ ਹੈ ਵੀਰੇ, ਕੋਈ ਗੱਲ ਨਹੀਂ। ਹਾਂਜੀ,
ਤੇ ਦੋਸਤੋ, ਸਾਡੀ ਵੀਡੀਓ ਸ਼ੇਅਰ ਕਰਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿਹੜੇ ਡਿਸਟ੍ਰਿਕਟ ਤੋਂ। ਤੇ ਤੁਸੀਂ ਇੱਕ ਸਾਡੀ ਬੇਨਤੀ ਹੋਰ ਆ ਵੀ ਕਿਹੜੇ ਡਿਸਟ੍ਰਿਕਟ ਨੂੰ ਤੁਸੀਂ ਬਿਲੋਂਗ ਕਰਦੇ ਹੋ। ਇੱਕ ਤੁਸੀਂ ਕਮੈਂਟਾਂ ਦੇ ਵਿੱਚ ਨੰਬਰ ਪਾਉਂਦੇ ਹੋ, ਪਲੀਜ਼ ਉਹ ਨੰਬਰ ਨਾ ਪਾਇਆ ਕਰੋ। ਅਸੀਂ ਜਿੰਨੀ ਵੀ ਜਾਣਕਾਰੀ ਲੈ ਕੇ ਆ ਰਹੇ ਹਾਂ ਤਾਂ ਸਰ ਦੇ ਕੋਲ ਜਦੋਂ ਵੀ ਸਮਾਂ ਹੁੰਦਾ ਤਾਂ ਆਪ ਨੂੰ ਕੀਮਤੀ ਸਮਾਂ ਦੇ ਰਹੇ ਨੇ। ਜਿੰਨੇ ਵੀ ਤੁਹਾਡੇ ਕਮੈਂਟ ਨੇ ਤਾਂ ਅਸੀਂ ਯਕੀਨ ਦਿਵਾਉਂਦੇ ਹਾਂ, ਹੌਲੀ ਹੌਲੀ ਸਾਰੇ ਕਮੈਂਟਾਂ ਦਾ ਤੁਹਾਨੂੰ ਅਸੀਂ ਜਵਾਬ ਲੈ ਕੇ ਜ਼ਰੂਰ ਆਵਾਂਗੇ। ਸੋ ਇੱਕ ਵਾਰ ਫਿਰ ਤੋਂ ਤੁਹਾਡਾ ਵੀ, ਸਰ ਦਾ ਵੀ ਬਹੁਤ ਬਹੁਤ ਧੰਨਵਾਦ ਜੀ, thank you.
ਬਹੁਤ ਬਹੁਤ ਧੰਨਵਾਦ ਜੀ।